ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਅਕਾਲੀ ਉਮੀਦਵਾਰ ਪ੍ਰੇਮ ਸਿੰਘ Chandumajra ਨੇ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਹੈ। Chandumajra ਆਪਣੇ 5 ਸਾਲਾਂ ਦਾ ਰਿਪੋਰਟ ਕਾਰਡ ਪੇਸ਼ ਕਰਕੇ ਲੋਕਾਂ ਤੋਂ ਵੋਟ ਮੰਗ ਰਹੇ ਨੇ। ਉਹਨਾਂ ਮੁਤਾਬਕ ਕਾਂਗਰਸ ਦੇ ਉਮੀਦਵਾਰ ਨੂੰ ਇਸ ਹਲਕੇ ਦੇ ਲੋਕ ਨਹੀਂ ਜਾਣਦੇ ਅਤੇ ਨਾ ਹੀ ਮਨੀਸ਼ ਤਿਵਾੜੀ ਇਸ ਹਲਕੇ ਦੀਆਂ ਮੁਸ਼ਕਲਾਂ ਨੂੰ ਸਮਝ ਸਕਦੇ ਨੇ। ਇਸ ਤੋਂ ਇਲਾਵਾ Chandumajra ਨੇ ਕਾਂਗਰਸੀ ਆਗੂ Raja Warring ਦੀ ਸ਼ਮਸ਼ਾਨ ਘਾਟ ਨੂੰ ਲੈ ਕੇ ਬਜ਼ੁਰਗਾਂ ਤੇ ਕੀਤੀ ਟਿੱਪਣੀ ਦੀ ਵੀ ਸਖਤ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਹਮੇਸ਼ਾ ਬੇਤੁਕੀ ਗੱਲ ਕਰਦੇ ਹਨ ਤੇ ਉਹਨਾਂ ਦੇ ਚੇਲੇ Raja Warring ਤੋਂ ਵੀ ਕਿਸੇ ਸੱਭਿਅਕ ਬਿਆਨ ਦੀ ਉਮੀਦ ਨਹੀਂ ਕੀਤੀ ਜਾ ਸਕਦੀ।
ਦੇਖੋ, ਮੈਂ ਸਮਝਦਾ ਕਾਂਗਰਸੀ ਲੀਡਰਾਂ ਦੇ ਜ਼ਬਾਨ ਤੇ ਲਗਾਮ ਹੈ ਨਹੀਂ। ਜਿਹੀ ਜੀ ਕੋਕੋ ਉਹੀ ਜੀ ਕੋਕੋ ਦੇ ਬੱਚੇ। ਜੇ ਰਾਹੁਲ ਗਾਂਧੀ ਇਸ ਕਿਸਮ ਦੀ ਬੇਤੁਕੀਆਂ ਗੱਲਾਂ ਕਰਦਾ ਤੇ ਰਾਜੇ ਵੜਿੰਗ ਹੋਰਾਂ ਨੂੰ ਕਰਨੀਆਂ ਕੀ ਔਖੀ ਗੱਲ ਆ।
ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਨਵਾਂ ਬੋਰਡ ਲਗਾਇਆ ਗਿਆ ਹੈ, ਜਿਸ ਤੇ ਲਿਖੀ ਜਾਣਕਾਰੀ ਆਮ ਸ਼ਰਧਾਲੂਆਂ ਲਈ ਕਾਫੀ ਮਹੱਤਵਪੂਰਨ ਹੀ ਨਹੀਂ ਬਲਕਿ ਸੰਤੁਸ਼ਟੀ ਪ੍ਰਦਾਨ ਕਰਨ ਵਾਲੀ ਹੈ। ਇਸ ਬੋਰਡ ਤੇ ਲਿਖਿਆ ਗਿਆ ਹੈ ਕਿ ਤਖਤ ਸਾਹਿਬ ਤੇ ਪਤਿਤ ਤੇ ਤਨਖਾਹੀਏ ਸਿੱਖ ਤੋਂ ਬਿਨਾਂ ਹਰ ਇੱਕ ਪ੍ਰਾਣੀ ਮਾਤਰ ਸਿੱਖ ਅਤੇ ਗੈਰ ਸਿੱਖ ਵੀ ਅਰਦਾਸ ਕਰਵਾ ਸਕਦਾ ਏ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇਹ ਨਵਾਂ ਬੋਰਡ ਕੁਝ ਦਿਨ ਪਹਿਲਾਂ ਹੀ ਸਥਾਪਿਤ ਕੀਤਾ ਗਿਆ ਹੈ। ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਗੈਰ ਸਿੱਖ ਤੇ ਪਤਿਤ ਸਿੱਖਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਵਿੱਚ ਵੋਟ ਪਾਉਣ ਤੇ ਵੀ ਰੋਕ ਲੱਗੀ ਹੋਈ ਹੈ। ਗੁਰਮਤਿ ਰਹਿਤ ਮਰਿਆਦਾ ਮੁਤਾਬਕ ਪਤਿਤ ਸਿੱਖ ਨੂੰ ਸਰੋਪਾ ਭੇਂਟ ਕਰਨ ਤੇ ਵੀ ਮਨਾਹੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਜਿਹੀਆਂ ਪੰਥਕ ਪਾਰਟੀਆਂ ਵੀ ਇਸ ਮਰਿਆਦਾ ਦੀ ਉਲੰਘਣਾ ਅਕਸਰ ਕਰਦੀਆਂ ਨਜ਼ਰ ਆਉਂਦੀਆਂ ਨੇ। ਰਿਟਾਇਰਡ ਜਨਰਲ ਜੇਜੇ ਸਿੰਘ ਤੋਂ ਬਾਅਦ ਹੁਣ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਵੀ ਲੋਕ ਸਭਾ ਚੋਣਾਂ 'ਚ ਬੀਬੀ ਪਰਮਜੀਤ ਕੌਰ ਖਾਲੜਾ ਦੇ ਹੱਕ 'ਚ ਖਲੋਣ ਦਾ ਐਲਾਨ ਕਰ ਦਿੱਤਾ ਹੈ। ਅੱਜ ਲੁਧਿਆਣਾ 'ਚ ਇੱਕ ਪ੍ਰੈਸ ਕਾਨਫਰੰਸ ਕਰਕੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਅਜਮੇਰ ਸਿੰਘ ਲੱਖੋਵਾਲ ਨੇ ਦੱਸਿਆ ਕਿ ਉਹਨਾਂ ਵੱਲੋਂ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਅਤੇ ਬੀਬੀ ਪਰਮਜੀਤ ਕੌਰ ਖਾਲੜਾ ਦੇ ਸੰਘਰਸ਼ ਨੂੰ ਮੱਦੇਨਜ਼ਰ ਰੱਖਦਿਆਂ ਹੀ ਇਹ ਫੈਸਲਾ ਲਿਆ ਗਿਆ ਹੈ। ਨਾਲ ਹੀ ਲੱਖੋਵਾਲ ਨੇ ਇਹ ਵੀ ਐਲਾਨ ਕੀਤਾ ਕਿ ਪੰਜਾਬ ਦੀਆਂ ਭਾਜਪਾ ਦੇ ਹਿੱਸੇ ਦੀਆਂ 3 ਸੀਟਾਂ ਦੇ ਉੱਤੇ ਭਾਜਪਾ ਦੀ ਵਿਰੋਧਤਾ ਕੀਤੀ ਜਾਏਗੀ, ਜਦਕਿ ਬਾਕੀ ਬਚਦੀਆਂ 9 ਸੀਟਾਂ ਦੇ ਉੱਤੇ ਅਕਾਲੀ ਦਲ ਦਾ ਸਮਰਥਨ ਕੀਤਾ ਜਾਵੇਗਾ।
ਇੱਕ ਸੀਟ ਆ ਬੀਬੀ ਪਰਮਜੀਤ ਖਾਲੜਾ ਵਾਲੀ ਖਡੂਰ ਸਾਹਿਬ ਦੀ, ਜਿਨ੍ਹਾਂ ਦੀ ਬਹੁਤ ਜ਼ਿਆਦਾ ਕੁਰਬਾਨੀ ਹੈ ਪਰਿਵਾਰ ਦੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਲੋਕਾਂ ਲਈ ਸੰਘਰਸ਼ ਕੀਤਾ ਉਸ ਵੇਲੇ, ਕਿਉਂਕਿ ਉਦੋਂ ਪਹਿਲਾਂ ਇਹ ਖਾਲੜਾ ਕਮੇਟੀ ਦਾ ਮੈਂ ਚੇਅਰਮੈਨ ਵੀ ਰਿਹਾ। ਅਸੀਂ ਵੀ ਜਿੱਥੇ ਝੂਠੇ ਮੁਕਾਬਲੇ ਹੁੰਦੇ ਸੀ, ਅਸੀਂ ਕਹਿੰਦੇ ਸਰਕਾਰ ਨੂੰ ਜਿੱਥੇ ਕੋਈ ਮੁਕਾਬਲਾ ਹੁੰਦਾ ਮਾਰ ਦਿਓ ਸਾਰੇ ਬੰਦਿਆਂ ਨੂੰ, ਅਸੀਂ ਕਿਸੇ ਦੀ ਮਦਦ ਨਹੀਂ ਕਰਾਂਗੇ। ਪਰ ਇਹ ਥੋੜ੍ਹਾ ਆ ਵੀ ਕਾਨੂੰਨ ਦੀ ਉਲੰਘਣਾ ਕਰਕੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਵੀ ਫਾਂਸੀ ਲਾਇਆ ਗਿਆ, ਕੋਰਟ ਤੋਂ ਫੈਸਲਾ ਲੈ ਲਿਆ ਭਾਵੇਂ ਗਲਤ ਸੀ। ਇਹ ਥੋੜ੍ਹਾ ਵੀ ਬੰਦਿਆਂ ਨੂੰ ਊਈਂ ਮਾਰੀ ਜਾਓ। ਉੱਥੇ ਬੀਬੀ ਖਾਲੜਾ ਦੇ ਘਰ ਵਾਲੇ ਨੇ ਸੁਪਰੀਮ ਕੋਰਟ ਮੰਨਿਆ, ਹੁਣ ਤੱਕ ਉਹ ਕੇਸ ਚੱਲਦੇ ਨੇ, ਅਤੇ ਇਸ ਕਰਕੇ ਉਹ ਸੀਟ 'ਤੇ ਅਸੀਂ ਪਰਮਜੀਤ ਖਾਲੜਾ ਦੀ ਡਟਵੀਂ ਸਪੋਰਟ ਕਰਦੇ ਹਾਂ। ਅਤੇ ਬਾਕੀ ਜਿਹੜੀਆਂ ਤਿੰਨ ਸੀਟਾਂ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਉਹ ਅਸੀਂ ਲੋਕਾਂ 'ਤੇ ਛੱਡਤੀਆਂ। ਉੱਥੇ ਭਾਰਤੀ ਕਿਸਾਨ ਯੂਨੀਅਨ ਇਹਨਾਂ 'ਤੇ ਭਾਜਪਾ ਦੀ ਮਦਦ ਨਹੀਂ ਕਰੂਗੀ।
ਸਮਾਜ ਸੇਵਾ ਨੂੰ ਸਮਰਪਿਤ ਤਰਨਤਾਰਨ ਦੇ ਪ੍ਰਸਿੱਧ ਫਤਿਹ ਗਰੁੱਪ ਦੇ ਇਸਤਰੀ ਵਿੰਗ ਦਾ ਵਿਸਥਾਰ ਕੀਤਾ ਗਿਆ। ਇਸ ਸੰਬੰਧੀ ਸੱਦੀ ਬੈਠਕ 'ਚ ਵੱਡੀ ਗਿਣਤੀ 'ਚ ਔਰਤਾਂ ਨੇ ਹਿੱਸਾ ਲਿਆ। ਫਤਿਹ ਗਰੁੱਪ ਦੇ ਚੇਅਰਮੈਨ ਇਕਬਾਲ ਸਿੰਘ ਸੰਧੂ ਦਾ ਕਹਿਣਾ ਸੀ ਕਿ ਉਹਨਾਂ ਦੀ ਸੰਸਥਾ ਲੋਕ ਸਭਾ ਚੋਣਾਂ ਵਿੱਚ ਵੀ ਆਪਣੀ ਉਸਾਰੂ ਭੂਮਿਕਾ ਨਿਭਾਏਗੀ। ਜਿਸ ਉਮੀਦਵਾਰ ਦਾ ਸਮਰਥਨ ਕਰਨ ਉੱਤੇ ਸਹਿਮਤੀ ਬਣੀ, ਇੱਕ ਵੱਡੀ ਰੈਲੀ ਕਰਕੇ ਉਸ ਦੇ ਨਾਮ ਦਾ ਐਲਾਨ ਕੀਤਾ ਜਾਵੇਗਾ।
ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ ਫਤਿਹ ਗਰੁੱਪ ਦੀ ਸਮੁੱਚੀ ਟੀਮ, ਇਸਤਰੀ ਵਿੰਗ, ਯੂਥ ਵਿੰਗ ਅਤੇ ਫਤਿਹ ਗਰੁੱਪ ਦੀ ਮੇਨ ਜਿੰਨੀ ਟੀਮ ਆ, ਉਹ ਅਸੀਂ ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ, ਜਿਹੜਾ ਇਹ ਜਿਹੋ ਜਿਹਾ ਇਕੱਠ ਕਦੀ ਕਿਸੇ ਲੀਡਰ ਨੇ ਕਰਨਾ ਤੇ ਕੀ ਆ, ਇਹੋ ਜਿਹਾ ਇਕੱਠ ਕਦੀ ਕਿਸੇ ਨੇ ਵੇਖਿਆ ਨਹੀਂ ਹੋਊਗਾ, ਉਹ ਇਕੱਠ ਕਰਾਂਗੇ। ਪੂਰੀ ਟੀਮ ਸਮੇਤ ਉਹਦੇ ਵਿੱਚ ਐਲਾਨ ਕਰਾਂਗੇ ਵੀ ਅਸੀਂ ਕਿਸ ਪਾਸੇ ਜਾਵਾਂਗੇ, ਕਿਹੜੀ ਪਾਰਟੀ ਦੀ ਮਦਦ ਕਰਾਂਗੇ।
ਲੁਧਿਆਣਾ ਦੇ ਵਿਸ਼ਵਕਰਮਾ ਨਗਰ ਵਿੱਚ ਦੋ ਧਿਰਾਂ ਦੇ ਝਗੜੇ ਨੇ ਇੱਕ ਵਿਅਕਤੀ ਦੀ ਜਾਨ ਲੈ ਲਈ। ਜਾਣਕਾਰੀ ਮੁਤਾਬਕ ਗਲੀ 'ਚ ਖੜੇ ਹੋਣ ਤੋਂ ਰੋਕਣ ਨੂੰ ਲੈ ਕੇ ਦੋ ਧਿਰਾਂ ਵਿੱਚ ਟਕਰਾਅ ਹੋ ਗਿਆ। ਇਸ ਦੌਰਾਨ ਪੱਥਰਬਾਜ਼ੀ ਸ਼ੁਰੂ ਹੋ ਗਈ ਅਤੇ ਇੱਕ ਇੱਟ ਆਪਣੇ ਘਰ ਦੇ ਬਾਹਰ ਖੜੇ ਧਰਮਿੰਦਰ ਦੀ ਛਾਤੀ ਦੇ ਵਿੱਚ ਲੱਗੀ। ਧਰਮਿੰਦਰ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪੁਲਿਸ ਨੇ ਇਸ ਮਾਮਲੇ 'ਚ ਪਰਚਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਆਰੰਭ ਦਿੱਤੀ ਹੈ।
ਸਾਡੇ ਘਰ ਦੇ ਸਾਹਮਣੇ ਆ ਕੇ ਜੀ ਆਹ ਗੁਆਂਢੀਆਂ ਦਾ ਮੁੰਡਾ ਜੀ, ਦੋ ਮੁੰਡੇ ਨਾਲ ਲੈ ਕੇ ਨਜਾਇਜ਼ ਖੜ੍ਹਦਾ, 3 ਮਹੀਨੇ ਹੋ ਗਏ। ਮੈਂ ਇਹਨਾਂ ਨੂੰ ਅੱਜ ਰੋਕਿਆ, ਅੱਗੇ ਵੀ ਕਈ ਵਾਰ ਸਮਝਾਇਆ ਵੀ ਗੇਟ ਦੇ ਮੂਹਰੇ ਕਾਕਾ ਨਹੀਂ ਖੜੀਦਾ ਹੁੰਦਾ। ਅੱਜ ਫੇਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗੇਟ ਦੇ ਅੱਗੇ ਨਾ ਖੜ੍ਹੋ, ਅੱਗੇ ਪਿੱਛੇ ਹੋ ਕੇ ਖੜ੍ਹ ਜਾਓ। ਆਹ ਸਾਨੂੰ ਕਹਿਣ ਲੱਗੇ, ਕਹਿੰਦੇ ਅਸੀਂ ਸੜਕ 'ਤੇ ਖੜ੍ਹੇ ਹਾਂ, ਗਲੀ 'ਚ ਖੜ੍ਹੇ ਹਾਂ ਅਸੀਂ, ਤੁਸੀਂ ਸਾਡਾ ਕੀ ਕਰ ਲੂੰਗੇ, ਸਰਕਾਰੀ ਸੜਕ ਆ। ਉਹ ਮੈਂ ਕਿਹਾ ਪੁੱਤ ਇੱਦਾਂ ਨਹੀਂ ਕੁਛ ਬੋਲੀਦਾ ਹੁੰਦਾ, ਗਲਤ ਗੱਲ ਆ। ਇਹਦੇ ਵਿੱਚ ਜੀ ਹੱਥੋਂ ਪਾਈ ਮੇਰੇ ਨਾਲ ਇਹਨਾਂ ਨੇ ਕਰ ਲਈ, ਅਤੇ ਹੱਥੋਂ ਪਾਈ ਕਰ ਲਈ ਅਤੇ ਇਹਦੀ ਮਾਂ ਵੀ ਆ ਗਈ ਅਤੇ ਇਹਦੀ ਭੈਣ ਵੀ ਆ ਗਈ, ਕਿਰਨਾ ਵੀ ਆ ਗਈ ਅਤੇ ਉਹਦੀ ਕੁੜੀ ਵੀ ਆ ਗਈ ਨਾਲ, ਅਤੇ ਦੋ ਮੁੰਡੇ ਉਹ ਅਤੇ ਤੀਜਾ ਕੇਸ਼ਵ। ਇਹਨਾਂ ਨੇ ਜੀ ਮੈਨੂੰ ਫੜ ਕੇ ਉੱਥੇ ਕੁੱਟਮਾਰ ਕੀਤੀ। ਜਾਨੂੰ ਮੇਰਾ ਭਰਾ ਨਾਲ ਦੀ ਦੁਕਾਨ ਦੇ ਵਿੱਚ ਆਪਦੀ ਹੈ ਜੀ ਕੂਲਰਾਂ ਦੀ ਰਿਪੇਅਰਿੰਗ ਕਰਦਾ, ਉਹ ਛਡਾਣ ਆਇਆ। ਉਹਦਾ ਕੋਈ ਰੋਲ ਨਹੀਂ ਲੜਾਈ 'ਚ, ਕੁਛ ਵੀ ਨਹੀਂ ਹੈਗਾ ਜੀ, ਉਹਦਾ ਛਡਾਣ ਆਇਆ ਜੀ। ਇਹਨਾਂ ਨੇ ਫੜ ਕੇ ਜੀ ਉਹਦੇ ਇੱਟ ਮਾਰੀ ਛਾਤੀ ਦੇ ਉੱਤੇ ਜੀ, ਉਹ ਮੇਰਾ ਭਾਈ ਉੱਥੇ ਹੀ ਗਿਰ ਗਿਆ ਜੀ।
ਵਿਸ਼ਵਕਰਮਾ ਨਗਰ ਦੇ ਵਿੱਚ ਨਾ, ਵਿਸ਼ਵਕਰਮਾ ਨਗਰ ਦੇ ਵਿੱਚ ਜਿਹੜਾ ਧਰਮਿੰਦਰ ਕੁਮਾਰ ਉਰਫ ਕਾਲਾ ਆ, ਪੁੱਤਰ ਮੋਹਨ ਲਾਲ, ਇਹਦਾ ਜਿਹੜਾ ਆਪਣੇ ਗੁਆਂਢੀ ਆ ਕੇਸ਼ਵ ਤੇ ਉਹਦੇ ਦੋਸਤ ਅੰਕਰ, ਜਗਨ, ਉਹਦੀ ਮਾਂ ਨਾਲ ਝਗੜਾ ਹੋਇਆ ਆ। ਝਗੜਾ ਹੋਣ ਤੋਂ ਬਾਅਦ ਇਹ ਹਸਪਤਾਲ ਲੈ ਕੇ ਗਏ ਆ, ਉੱਥੇ ਉਹਦੀ ਡੈਥ ਹੋ ਗਈ ਆ। ਇਹ ਤਸਦੀਕ ਕਰ ਰਹੇ, ਇਹਨਾਂ ਦਾ ਬਿਆਨ ਲਿਖ ਲੈਣੇ, ਬਿਆਨ ਲਿਖ ਕੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਦੀ ਕੀਤੀ ਜਾ ਰਹੀ ਆ ਤੇ ਦੋਸ਼ੀਆਂ ਨੂੰ ਬਹੁਤ ਜਲਦ ਗ੍ਰਿਫਤਾਰ ਕੀਤਾ ਜਾਊਗਾ।